ਧੀਆਂ ਅਫਸਰ ਬਣ ਗਈਆਂ ਗਾਂ ਵਧੀਆ ਪੜ੍ਹਨ ਲਿਖਣਗੀਆਂ ਤੇ ਤੁਸੀਂ ਉੱਥੇ ਰਹਿਣ ਦਿੰਦੇ ਆ ਭਾਬੀ।
ਤੇ ਭਾਬੀ ਜੀ, ਜੇ ਖਰਚੇ ਖੁਰਚੇ ਦੀ ਕੋਈ ਗੱਲ ਸੀ ਤੇ ਸਾਨੂੰ ਦੱਸ ਦੇਣਾ ਸੀ। ਚੱਲ ਬੰਦਾ ਥੋੜਾ ਬਹੁਤਾ ਹੈਲਪ ਕਰ ਦਿੰਦਾ ਵਾ ਤੇ ਚੱਲ ਇੰਨੇ 'ਚ ਹੀ ਬੰਦੇ ਦਾ ਭਾਰ ਹੌਲਾ ਹੋ ਜਾਂਦਾ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਦੱਸ, ਅਸੀਂ ਕੋਈ ਕੁੜੀਆਂ ਨੂੰ ਮਾੜੇ ਸਕੂਲ 'ਚ ਥੋੜਾ ਪੜਾਉਣਾ ਵਾ। ਉਹਨਾਂ ਦੀ ਮੈਡਮਾਂ ਨੇ ਮੈਨੂੰ ਅਕਸਰ ਕਿਹਾ ਹੀ ਆ ਤੇ ਫੇਰ ਹੀ ਮੈਂ ਇੱਥੇ ਪਾਈਆਂ ਵਾ। ਉਹਨਾਂ ਨੇ ਪਤਾ ਕਿੰਨੀ ਸਿਫਤ ਕੀਤੀ ਕੁੜੀਆਂ ਦੀ ਵੀ ਇਹਨਾਂ ਨੂੰ ਮਾੜੇ ਤੋਂ ਮਾੜੇ ਸਕੂਲ ਵੀ ਪਾ ਦੋਗੇ ਨਾ, ਕੁੜੀਆਂ ਤੁਹਾਡੀਆਂ ਤਾਂ ਵੀ ਫਸਟ ਹੀ ਆਉਣਗੀਆਂ।
ਚਲੋ
ਪਰ ਉਹਨਾਂ ਨੇ ਮੈਨੂੰ ਲੱਗਦਾ ਸਹਿ ਸੁਭਾਏ ਗੱਲ ਕੀਤੀ ਆ ਵੀ।
ਚਲੋ।
ਨਹੀਂ ਨਹੀਂ, ਨਾਲੇ ਭਾਜੀ ਇੱਕ ਹੋਰ ਗੱਲ, ਉਹਨਾਂ ਦੀ ਮਾਂ ਵੀ ਨਾ ਡਰ ਗਈ ਅਸਲ 'ਚ। ਆ ਜਦੋਂ ਦਾ ਉਹਦੇ ਡੈਡੀ ਨੂੰ ਇਦਾਂ ਹੋਇਆ ਨਾ, ਉਹਦੇ ਨਾਲ ਤਾਂ ਮਨ 'ਚ ਡਰ ਪੈ ਗਿਆ ਵਾ ਵੀ ਮੈਂ ਕਿੱਥੇ ਐਡੀ ਦੂਰ ਧਿਆਨ ਰੱਖਾਂਗੀ, ਕਿ ਤੁਹਾਨੂੰ ਪਤਾ ਬੱਚੇ ਨੂੰ ਕੋਈ ਮਾੜੀ ਜਿਹੀ ਵੀ ਸਿਰ ਪੀੜੀ ਹੋਣ ਡੈ ਪਏ, ਢਿੱਡ ਪੀੜੀ ਹੋਣ ਡੈ ਪਏ, ਤੇ ਨਾ ਕੋਈ ਘਰ ਸਾਧਨ ਹੋਵੇ ਤੇ ਬੰਦਾ ਕਾਹਦੇ ਤੇ ਜਾਊਗਾ ਲੈਣ?
ਹੂੰ ਨਾਲ
ਇਸ ਕਰਕੇ ਉਹ ਕਹਿੰਦੀ ਵੀ ਨਹੀਂ, ਇੱਥੇ ਕਰ ਦੋ। ਅਸੀਂ ਉਦਾਂ ਨਾ ਦੋਵਾਂ ਜੀਆਂ ਨੇ ਬੜਾ ਇਹਨੂੰ ਕਿਹਾ ਸੀ ਵੀ ਕੁੜੀਆਂ ਨੂੰ ਕੋਈ ਨਹੀਂ ਉੱਥੇ ਰਹਿਣ ਦਿੰਨੇ ਆ, ਹੁਣ ਤਾਂ ਚੱਲ ਚੱਲੀਆਂ ਵਾ, ਤੇ ਪਰ ਉਹ ਨਹੀਂ ਮੰਨਦੀ।
ਹੂੰ
ਫਿਰ ਉਹਦੀ ਵੀ ਤੁਹਾਨੂੰ ਪਤਾ ਸਾਨੂੰ ਸੁਣਨੀ ਪੈਣੀ ਆ।
ਨਾ ਚਲੋ ਜਿੱਦਾਂ ਫਿਰ ਭਾਬੀ ਕਹਿੰਦੇ ਉਦਾਂ ਤੇ ਮੈਂ ਕਿਹਾ ਚਲੋ ਉੱਥੇ ਨਿਆਣੇ ਦੇ ਕਈ ਸਹੇਲੀਆਂ ਬਣੀਆਂ ਹੁੰਦੀਆਂ, ਉੱਥੇ ਰਹਿੰਦੇ, ਨਾਲੇ ਟੀਚਰਾਂ ਨਾਲ ਵਾਕਫੀ ਹੋਈ ਹੁੰਦੀ ਹੈ ਨਾ, ਨਵੇਂ ਥਾਂ ਫਿਰ ਵੀ ਔਖਾ ਵਾ।
ਹਾਂ ਹਾਂ ਆਹੋ, ਨਹੀਂ ਇਹ ਤੇ ਗੱਲ ਠੀਕ ਆ।
ਪਰ ਚਲੋ ਤੁਸੀਂ ਵਾਹ ਲਾਈ, ਫਿਰ ਜਦੋਂ ਭਾਬੀ ਕਹਿੰਦੀ ਮੈਂ ਇੱਥੇ ਪਾਉਣੀਆਂ ਕੁੜੀਆਂ ਤੇ ਫਿਰ ਤੁਸੀਂ ਵੀ ਕੀ ਕਰ ਸਕਦੇ ਸੀ, ਤੁਸੀਂ ਤੇ ਕਹਿ ਹੀ ਸਕਦੇ ਸੀ।
ਬਸ ਬਸ, ਉਹੀ ਨਾ ਹੁਣ ਉਹੀ ਗੱਲ ਕਿ ਅਸੀਂ ਹੁਣ ਉਹਦੀ ਮਾਂ ਦੀ ਵੀ ਸੁਣਨੀ ਆ ਨਾ। ਦੀਦੀ ਛੱਡ ਬਾਕੀ ਗੱਲਾਂ ਨੂੰ, ਤੂੰ ਆਪਣੀ ਸੁਣਾ, ਹੁਣ ਸਿਹਤ ਠੀਕ ਰਹਿੰਦੀ ਆ ਨਾ?
ਹਾਂਜੀ, ਨਹੀਂ ਠੀਕ ਹੈ ਦੀਦੀ।
ਤੇ ਦਵਾਈ ਕਿੱਥੋਂ ਖਾਣੀ ਹੁਣ?
ਬਟਾਲੇ ਤੋਂ ਹੀ।
ਅੱਛਾ ਅੱਛਾ, ਚੱਲ ਵਧੀਆ ਤਰੀਕੇ ਨਾਲ ਉੱਥੋਂ ਹੀ ਖਾਈ ਜਾ ਦਵਾਈ ਇੱਕ ਥਾਂ ਟਿਕ ਕੇ।
ਹਾਂਜੀ।
ਆ ਫੜੋ ਚਾਹ ਪੀ ਲਓ।
ਪੀਓ ਚਾਹ ਦੀਦੀ।
ਫੜ ਲਓ ਭਾਜੀ।
ਚਾਹ ਤੇ ਪੀ ਲੈਣੀ, ਮਿੱਠਾ ਰਹਿਣ ਦੇਣਾ ਸੀ, ਕੋਈ ਨਹੀਂ ਭਾਬੀ ਜੀ।
ਨਹੀਂ, ਕੋਈ ਗੱਲ ਨਹੀਂ, ਖਾਓ ਤੁਸੀਂ, ਕੋਈ ਨੀ।
ਨਹੀਂ ਕੋਈ ਗੱਲ ਨਹੀਂ, ਫਿਰ ਕੀ ਆ।
ਆ ਫੜੋ ਭਾਜੀ ਚਾਹ ਤੁਸੀਂ। ਆ ਲਓ।
ਠੀਕ ਜੇ ਨਾ ਭਾਬੀ ਤੁਸੀਂ?
ਹਾਂਜੀ ਹਾਂਜੀ, ਠੀਕ ਆ ਮੈਂ। ਆ ਲਓ ਦੀਦੀ।
ਪੀ ਲਾ ਤੂੰ, ਮੈਂ ਨਹੀਂ ਪੀਣੀ ਚਾਹ।
ਕੋਈ ਨਹੀਂ, ਪੀ ਲਓ ਤੁਸੀਂ।
ਤੇ ਆਪਣੇ ਲਈ ਨਹੀਂ ਲਿਆਂਦੀ?
ਕੋਈ ਨਹੀਂ, ਮੈਂ ਪੀ ਲੈਣੀ ਆ ਬਾਅਦ ਵਿੱਚ।
ਕਿ ਲੈ ਆਉਣੀ ਸੀ ਭਾਬੀ ਜੀ ਆਪਣੇ ਨਾਲ ਚਾਹ?
ਨਹੀਂ ਨਹੀਂ, ਕੋਈ ਨਹੀਂ। ਤੁਸੀਂ ਹੋਰ ਦੀਦੀ ਤੁਸੀਂ ਸੁਣਾਓ, ਠੀਕ ਆ ਤੁਸੀਂ?
ਹਾਂਜੀ, ਮੈਂ ਵੀ ਠੀਕ ਆ ਹੁਣ।
ਚਲੋ ਵਧੀਆ, ਚੱਲਦੀ ਦਵਾਈ?
ਹਾਂਜੀ, ਨਹੀਂ ਦਵਾਈ ਤੇ ਚੱਲਦੀ ਪਈ ਆ।
ਚਲੋ ਵਧੀਆ ਹੋ ਗਿਆ, ਇਹ ਬੜਾ ਵਧੀਆ ਮਹਾਰਾਜ ਨੇ ਕੀਤਾ।
ਰੱਖਿਆ ਭਾਂਡੇ।
ਹਾਂਜੀ, ਕੋਈ ਨਹੀਂ, ਰੱਖ ਲਵਾਂਗੀ।
ਤੁਸੀਂ ਵੀ ਘੁੱਟ ਪੀ ਲਓ ਭਾਬੀ ਜੀ ਚਾਹ।
ਕੋਈ ਗੱਲ ਨਹੀਂ, ਮੈਂ ਤਾਂ ਪੀਤੀ ਹੁਣੇ ਆ।
ਆਹ ਕਿਹਦਾ ਫੋਨ ਆ ਗਿਆ? ਸੁੱਖ, ਇੱਕ ਮਿੰਟ, ਮੈਂ ਫੋਨ ਸੁਣ ਕੇ ਆਉਣਾ।
ਹਾਂਜੀ, ਕੋਈ ਨਹੀਂ, ਕਰ ਲਓ ਗੱਲ।
ਹੈਲੋ।
ਚਲੋ ਠੀਕ ਹੈ ਦੀਦੀ, ਮੈਂ ਵੀ ਰੱਖ ਲੂੰਗੀ ਭਾਂਡੇ, ਫਿਰ ਮੈਂ ਆਉਂਦੀ ਹਾਂ।
ਹਾਂਜੀ, ਕੋਈ ਨਹੀਂ, ਰੱਖੋ ਭਾਬੀ ਜੀ।
ਧੋਈ ਆਵੇਂ ਆ, ਮਿੱਠੇ ਵਾਲਿਆਂ ਤੇ ਨਾ ਮੱਖੀਆਂ ਬੜੀਆਂ ਪੈ ਜਾਂਦੀਆਂ ਵਾ, ਸਾਰੀ ਰਸੋਈ ਨਾਸ ਹੋ ਜਾਂਦੀ ਆ।
ਆਹੋ, ਇਹਨਾਂ ਦਿਨਾਂ 'ਚ ਭਾਬੀ ਆਉਂਦੀਆਂ ਵੀ ਵਾਕਈ ਬੜੀਆਂ ਮੱਖੀਆਂ ਤੇ ਰਾਤ ਨੂੰ ਮੱਛਰ।
ਆਹੋ, ਇੱਕ ਨਾ ਮੈਂ ਹੁਣ ਅੱਜ ਜਵਾਈ ਭਾਈ ਬੈਠਾ ਦਾ ਸੀ ਲਾਗੇ, ਕੀ ਗੱਲ ਕਰਨੀ ਸੀ।
ਹਾਂ।
ਇਹ ਤੇ ਨਾ ਇੰਨੀ ਕੰਮ ਚੋਰ ਆ ਨਾ, ਲੈ ਵੀ ਇਹਨੂੰ ਦੱਸ ਦੱਸ ਕੇ ਕੰਮ ਕਰਵਾਉਣਾ ਪੈਂਦਾ ਵਾ। ਇਹਨੇ ਆਪਣੇ ਆਪ ਕੋਈ ਕੰਮ ਕਹਿਣਾ ਹੀ ਨਹੀਂ ਵੀ ਮੈਂ ਕਰ ਆਵਾਂ। ਆ ਹੁਣ ਮੈਨੂੰ ਕਹਿ ਤਾ ਨਾ ਗਲਾਸੀਆਂ ਧੋਇਆ, ਤੇ ਇਹਨੇ ਗਲਾਸੀਆਂ ਧੋ ਕੇ ਆਉਣਾ ਹੀ ਓ, ਤੇ ਨਹੀਂ ਤੇ ਇਹਨੇ ਉੱਥੇ ਛੱਡ ਕੇ ਆ ਜਾਣਾ ਸੀ।
ਹਾਏ ਤੇ ਭਾਬੀ ਜੀ, ਮੈਂ ਵੀ ਇੱਥੋਂ ਹੀ ਗਈ ਆ, ਮੈਂ ਵੇਖਿਆ ਹੀ ਆ ਭਾਬੀ, ਅੱਗੇ ਤੇ ਇਦਾਂ ਦਾ ਹੁੰਦੇ ਨਹੀਂ ਸੀ ਜੇਲ੍ਹ ਪੁਣਾ ਵਿਖਾਉਂਦੇ।
ਅੱਗੇ ਨਹੀਂ ਨਾ ਹੁੰਦੇ, ਹੁਣ ਮੇਰੇ ਸਿਰ ਤੇ ਸੁੱਟ ਕੇ ਸਾਰਾ ਕੁਛ ਤੇ ਬੈਠੀ ਰਹਿੰਦੀ ਓ। ਉਹ ਤੇ ਹੁਣ ਪ੍ਰਾਹੁਣਾ ਬੈਠਾ ਹੀ ਲਾਗੇ, ਮੈਂ ਤਾਂ ਤਾਂ ਨਹੀਂ ਗੱਲ ਕੀਤੀ। ਮੈਂ ਕਿਹਾ ਉਹਨੇ ਕਹਿਣਾ ਲੈ ਇੰਨੇ ਚਿਰ ਬਾਅਦ ਅਸੀਂ ਬਾਹਰੋਂ ਆਏ ਓ, ਇਹਨਾਂ ਨੂੰ ਚੱਲ ਮਿਲ ਕੇ ਆਈਏ ਜਾ ਕੇ, ਤੇ ਇਹਨਾਂ ਨੇ ਆਪਣੀਆਂ ਕਹਾਣੀਆਂ ਸ਼ੋਅ ਕੇ ਬਹਿ ਗਏ ਆ। ਮੈਂ ਤਾਂ ਤਾਂ ਨਹੀਂ ਗੱਲ ਕੋਈ ਕੀਤੀ ਹੈਗੀ, ਨਹੀਂ ਤੇ ਤੈਨੂੰ ਪਤਾ ਆ ਕਿਹਦਾ ਦਿਲ ਕਰਦਾ ਈ ਓ ਆਪਣੇ ਘਰ ਦੀਆਂ ਗੱਲਾਂ ਕਰਨ ਨੂੰ। ਪਰ ਇਹਨੇ ਮੈਨੂੰ ਇੰਨਾ ਸਤਾ ਦਿੱਤਾ ਨਾ, ਕੋਹ ਨਾ ਕਹਿ। ਹੁਣ ਨਾ ਆਹ ਥੋੜੇ ਕੁ ਦਿਨ ਹੋਏ ਈ, ਦਸ ਕੁ ਦਿਨ, ਪਤਾ ਨਹੀਂ ਵੀ ਇਹਨੂੰ ਕਿੰਨੇ ਚੁੱਕਣਾ ਦੇਤੀ ਆ। ਪਤਾ ਨਹੀਂ ਹੁਣ ਕੋਈ ਗਰਕ ਜਾਣੀ ਪਿੰਡ ਚੋਂ ਹੀ ਆ ਕੇ ਬੇੜਾ ਗਰਕ ਗਿਆ ਕਿਸੇ ਦਾ। ਇਹ ਹੁਣ ਕਹਿੰਦੀ ਆ ਵੀ ਮੈਨੂੰ ਪੈਲੀ ਦਾ ਹਿੱਸਾ ਦਿਓ। ਤੂੰ ਮੈਨੂੰ ਦੱਸ ਵੀ ਅਸੀਂ ਇੰਨੇ ਚਿਰ ਦੀ ਪੈਲੀ ਵਾਹੁਣ ਡੇ ਸੀ, ਹੁਣ ਤੇਰੇ ਸਾਹਮਣੇ ਤੂੰ ਵੀ ਜਦੋਂ ਕੁਆਰੀ ਹੁੰਦੀ ਸੀ, ਕਦੀ ਅਸੀਂ ਸ਼ਰੀਕਾਂ ਦੇ ਵਿਹੜੇ ਪੈਰ ਵੀ ਰੱਖਿਆ ਸੀ? ਤੇ ਇਹ ਹੁਣ ਉਹਨਾਂ ਦੇ ਨਾਲ ਮੈਨੂੰ ਲੱਗਦਾ ਰਲ ਗਈ ਆ ਤੇ ਆਂਦੀ ਆ ਵੀ ਉਹਨਾਂ ਨੂੰ ਮੈਂ ਪੈਲੀ ਦੇ ਦਾਂ ਠੇਕੇ ਤੇ।
ਉਹ ਨਹੀਂ ਭਾਬੀ ਜੀ, ਇੰਨੇ ਜੋਗੇ ਕਿੱਥੇ ਹੈਗੇ ਭਾਬੀ? ਚੱਲ ਜਿਹੜਾ ਹਿੱਸਾ ਬਣਦਾ ਉਹ ਤੇ ਅੱਜ ਵੀ ਉਹਨਾਂ ਦਾ ਤੇ ਕੱਲ ਵੀ ਉਹਨਾਂ ਦਾ ਹੀ ਆ।
ਹਾਏ ਹਾਏ, ਇਹ ਤੇ ਅਸੀਂ ਵੀ ਕਹਿੰਨੇ ਆ ਵੀ ਉਹ ਚੀਜ਼ ਜਿਹੜੀ ਤੇਰੇ ਨਾਂ ਤੇ ਹੈਗੀ ਆ, ਉਹ ਅੱਜ ਵੀ ਤੇਰੀ ਤੇ ਕੱਲ ਵੀ ਤੇਰੀ ਆ, ਠੀਕ ਆ।
ਹੈਂ। ਕੱਲ ਨੂੰ ਵੀ, ਹਾਂਜੀ।
ਪਰ ਹੁਣ ਜਦੋਂ ਬੰਦਾ ਘਰ ਵਿੱਚ ਇੱਕ ਪੈਲੀ ਵਾਹੁਣ ਡਿਆ ਵਾ ਤੇ ਦੂਜਾ ਬੰਦਾ ਦੂਜੀ ਪੈਲੀ ਵਾਹੇਗਾ ਜਾ ਕੇ, ਤੇ ਕਿੰਨਾ ਜਲੂਸ ਨਿਕਲਣਾ, ਮੈਨੂੰ ਇਹ ਦੱਸਣਾ ਪਹਿਲਾਂ। ਇਹਦੇ ਦਿਮਾਗ 'ਚ ਥੋੜੀ ਬਹੁਤੀ ਗੱਲ ਪਾ ਜਾ ਕੇ, ਸਾਡੀ ਤੇ ਭੈਣਾ ਇਹ ਮੰਨਦੀ ਨਹੀਂ ਆ। ਮੈਨੂੰ ਤਾਂ ਲੱਗਦਾ ਉਹੀ ਇਹਨੂੰ ਕਿਸੇ ਨੇ ਕੁਛ ਕਰ ਛੜਿਆ ਖਰੇ।
ਕੋਈ ਭਾਬੀ ਜੀ, ਮੈਂ ਪੁੱਛਦੀ ਆ ਤਾਂ ਤੁਸੀਂ ਮੈਨੂੰ ਭਾਬੀ ਦਾ ਨਵਾਂ ਰੂਪ ਹੀ ਦੱਸਤਾ। ਮੈਂ ਤੇ ਅੱਜ ਤੱਕ ਸੁਣਿਆ ਨਹੀਂ ਵੀ ਉਹ ਇਦਾਂ ਕੁਝ ਕਰਦੇ ਹੋਣਗੇ।
ਆ ਭੈਣਾ, ਤੂੰ ਹੀ ਨਹੀਂ ਨਾ ਸੁਣਿਆ, ਅਸੀਂ ਤੇ ਤੇਰੇ ਨਾਲ ਤਾਂ ਨਹੀਂ ਗੱਲ ਕਰਦੇ ਵੀ ਚੱਲ ਛੱਡ ਪਰਾਂ, ਦੂਸ ਦੇਸੋਂ ਪਰਦੇਸ ਤੂੰ ਬੈਠੀ ਆ ਜਾ ਕੇ, ਹੁਣ ਕੀ ਤੇਰੇ ਨਾਲ ਗੱਲਾਂ ਛੇੜ ਕੇ ਬੈਠਾ ਮੈਂ।
ਹੂੰ।
ਮੈਂ ਤਾਂ ਨਹੀਂ ਤੇਰੇ ਨਾਲ ਕਦੀ ਗੱਲ ਕੀਤੀ, ਨਹੀਂ ਤੇ ਮੈਂ ਤੇਰੇ ਨਾਲ ਫੋਨ ਤੇ ਹੀ ਗੱਲ ਕਰ ਛੱਡਣੀ ਸੀ। ਫੇਰ ਮੈਂ ਕਿਹਾ ਬੰਦੇ ਨੂੰ ਆਪਣੀਆਂ ਸੌ ਟੈਨਸ਼ਨਾਂ ਪਈਆਂ ਹੁੰਦੀਆਂ ਆ ਤੇ ਇਧਰੋਂ ਆਪਣੀਆਂ ਕਹਾਣੀਆਂ ਸ਼ੋਅ ਕੇ ਬਹਿ ਜਾਓ।
ਚਲੋ ਉਹ ਦੋ ਭਾਂਡੇ ਧੋ ਕੇ ਨਾ ਤੇ ਫਿਰ ਦੀਦੀ ਲਾਗੇ ਘੜੀ ਬਹਿਨੀ ਆ। ਇੰਨੇ ਟਾਈਮ ਬਾਅਦ ਤੇ ਵਿਚਾਰੀ ਆਈ ਆ। ਚਲ ਘੜੀ ਬਾਹੂੰਗੀ ਤੇ ਥੋੜਾ ਬੰਦਾ ਦਾ ਧਿਆਨ ਹੋਰ ਦਾ ਹੋਰ ਹੁੰਦਾ ਵਾ। ਧੋ ਹੀ ਲਵਾਂ ਪਹਿਲਾਂ ਛੇ ਛੇਤੀ।
ਨਾਲੇ ਸੁੱਖ ਹੋਰ ਤੇ ਹੋਰ ਆਪਣੀ ਮਰਜ਼ੀ ਦੇ ਨਾਲ ਹੀ ਇਹ ਲਾਉਂਦੀ ਪਾਉਂਦੀ ਓ ਹੈਂ। ਸੂਟ ਇਹਨੇ ਰੰਗ ਬਰੰਗੇ ਕੱਢ ਕੱਢ ਕੇ ਪਾਉਣੇ ਆ। ਹੁਣ ਚਾਚੀਆਂ ਤਾਈਆਂ ਈ ਓ ਤੇ ਉਹ ਮੈਨੂੰ ਗੱਲਾਂ ਕਰਦੀਆਂ ਈ ਆ। ਉਹ ਕਹਿੰਦੀਆਂ ਵੀ ਹਜੇ ਦਿਨ ਕਿਹੜੇ ਹੋਏ ਆ ਪ੍ਰਾਹੁਣੇ ਨੂੰ ਮੁੱਕੇ ਨੂੰ, ਤੇ ਇਹਨੂੰ ਮਾਸਾ ਨਹੀਂ ਆਪਣੇ ਆਪ ਹੁੰਦਾ, ਐਡੀ ਗਾੜੀ ਕਿਸੇ ਦਿਨ ਲਿਪਸਟਿਕ ਲਾ ਕੇ ਬਹਿ ਜਾਂਦੀ ਆ। ਇਹ ਜੇ ਇਹਨੂੰ ਮੈਂ ਕਵਾਂ ਤੇ ਫਿਰ ਇਹਨੇ ਗੁੱਸਾ ਕਰਨਾ ਵਾ।
ਹਾਏ, ਮੈਂ ਤੇ ਵੇਖੀ ਨਹੀਂ ਭਾਬੀ ਜੀ ਅੱਜ ਲਿਪਸਟਿਕ ਲੱਗੀ ਹੋਈ ਬਣੇਗੀ। ਮੈਨੂੰ ਤਾਂ ਉਹਨਾਂ ਦੇ ਮੂੰਹ ਵੱਲ ਵੇਖ ਕੇ ਹੀ ਹੌਲ ਪਈ ਜਾਣ ਡੇ ਸੀ ਤੇ।
ਤੂੰ ਅੱਜ ਵੇਖਿਆ ਨਾ, ਇੱਥੇ ਮੈਂ ਰੋਜ਼ ਰਹਿਨੀ ਆ, ਮੈਨੂੰ ਪੁੱਛ ਕੇ ਵੇਖ। ਉਹ ਹੁਣ ਤੇਰੇ ਘਰ ਦੀ ਤੈਨੂੰ ਪਤਾ ਰੋਜ਼ ਕੀ ਹੁੰਦੀ ਉੱਥੇ, ਅਸੀਂ ਤਾਂ ਕਦੀ ਕਦਾਈ ਜਾਣਾ, ਤੈਨੂੰ ਮਿਲ ਕੇ ਆ ਜਾਣਾ, ਸਾਨੂੰ ਥੋੜਾ ਪਤਾ ਉੱਥੇ ਕੀ ਬਣ ਡਿਆ ਵਾ।
ਚਲੋ ਮੈਂ ਚਲੋ ਕੋਈ ਨਹੀਂ ਭਾਬੀ ਜੀ, ਮੈਂ ਭਲਾ ਭਾਬੀ ਨਾਲ ਇਹਨਾਂ ਗੱਲ ਕਰਦੀ ਆ, ਪੁੱਛਦੀ ਨਾਲੇ ਸਮਝਾਉਂਦੀ ਆ।
ਸਮਝਾ ਕੇ ਜਾ ਉਹਨੂੰ ਮੇਰੀ ਭੈਣ, ਉਹਨੂੰ ਦੱਸੀ, ਨਾਲੇ ਉਹਨੂੰ ਕਹੀ ਜੇ ਤੈਨੂੰ ਕੋਈ ਗੱਲਬਾਤ ਕਰਦਾ ਨਾ ਪਿੰਡੋਂ ਤੇ ਸਾਡੇ ਨਾਲ ਬੇਸ਼ੱਕ ਗੱਲ ਕਰਦੇ। ਅਸੀਂ ਬੰਦੇ ਦਾ ਮੂੰਹ ਭੰਨਾਂਗੇ ਨਾ, ਦੂਜੀ ਵਾਰੀ ਬੰਦਾ ਘਰ ਨਹੀਂ ਵੜਨ ਜੋਗਾ ਰਹਿੰਦਾ, ਨਹੀਂ ਤਾਂ ਤੀਜਾ ਬੰਦਾ ਤੈਨੂੰ ਪਤਾ ਲੜਾਈ ਪਾਉਂਦਾ ਘਰ ਆਣ ਕੇ।
ਚਲੋ ਕੋਈ ਨਹੀਂ, ਮੈਂ ਵੀ ਕਹਿ ਦਾਂਗੀ ਜੇ ਤੁਹਾਡੇ ਨਾਲ ਨਹੀਂ ਕਰਨੀ ਤੇ ਮੈਨੂੰ ਫੋਨ ਤੇ ਦੱਸ ਦਿਆ ਕਰ।
ਹਾਂ ਆਹੋ, ਤੈਨੂੰ ਦੱਸ ਦਿਆ ਕਰੇ, ਚੱਲ ਸਾਡੇ ਨਾਲ ਵੀ ਨਾ ਕਰੇ ਪਰ ਤੇਰੇ ਨਾਲ ਹੀ ਕਰ ਲਿਆ ਕਰੇ।
ਹਾਂ, ਇਹ ਤੇ ਹੈ। ਚਲੋ ਕੋਈ ਨਹੀਂ ਭਾਬੀ ਜੀ, ਮੈਂ ਕਰਦੀ ਆ ਭਲਾ ਭਾਬੀ ਨਾਲ ਗੱਲ, ਨਾਲੇ ਮੈਂ ਵੇਖਾਂ ਕੀ ਕਰਨ ਡੈ ਪਏ ਰਸੋਈ 'ਚ ਹੀ ਉਹ।
ਆਹੋ ਚੱਲ ਜਾ ਘਰ ਹੀ ਜਾ ਕੇ ਚੰਗਾ, ਨਾਲੇ ਮੈਨੂੰ ਦੱਸ ਕੇ ਜਾਵੀਂ ਫਿਰ।
ਹਾਂ, ਕੋਈ ਨਹੀਂ ਭਾਬੀ, ਮੈਂ ਗੱਲ ਕਰਕੇ ਇੱਥੇ ਆਉਂਦੀ ਫੇਰ ਤੁਹਾਡੇ ਲਾਗੇ।
ਆਹੋ ਚੱਲ ਜਾ ਫਿਰ ਹੋ ਕੇ ਆ ਭਲਾ।
ਚੱਲ ਪੂਜਾ, ਆਹ ਵਧੀਆ ਗੇਮ ਖੇਡੀ ਓ। ਉਹ ਚਾਚੀ ਵੀ ਉਦਾਂ ਨਾ ਕੁਛ ਬਕਦੀ ਨਹੀਂ ਹੈਗੀ। ਚੱਲ ਜੇ ਕੋਈ ਗੱਲ ਕੀਤੀ ਹੋਊਗੀ ਨਾ, ਹੁਣ ਕਿੱਦਾਂ ਸੁੱਖ ਤੋਂ ਪਰਦਾ ਰੱਖੂਗੀ। ਹੁਣ ਵੇਖੀ ਸਾਰੀਆਂ ਗੱਲਾਂ ਇਹਦੀਆਂ ਬਾਹਰ ਆਉਣੀਆਂ ਵਾ। ਜੇ ਤੇ ਪਿੰਡੋਂ ਇਹਨੂੰ ਕੋਈ ਭੜਕਾਉਂਦੀ ਹੋਊਗੀ ਨਾ, ਤਾਂ ਵੀ ਪਤਾ ਲੱਗ ਜਾਣਾ ਵਾ। ਚੱਲ ਹਾਂ ਪੂਜਾ, ਤੀਰ ਤੇ ਚਲਾਇਆ ਈ ਓ, ਵੇਹਨੇ ਆ ਹੁਣ ਕਿੱਥੇ ਜਾ ਕੇ ਵੱਜਦਾ ਆ। ਚੱਲ ਘੜੀ ਰੈਸਟ ਹੀ ਕਰ ਲੈਨੀ ਆ, ਆਪੇ ਆਉਂਦੀ ਆ ਹੁਣ ਕੋਈ ਨਾ ਲੈ ਕੇ।
ਭਾਬੀ ਜੀ, ਧੋਲੇ ਭਾਂਡੇ?
ਹਾਂਜੀ ਹਾਂਜੀ, ਧੋ ਲਏ ਆ। ਤੇ ਬਹੁਤ ਇੱਥੇ ਆ ਗਈ, ਮੈਂ ਲੱਗੀ ਸੀ ਉੱਥੇ ਤੇਰੇ ਲਾਗੇ ਆਉਣ।
ਕੋਈ ਨਹੀਂ, ਮੈਂ ਤੁਹਾਡੇ ਲਾਗੇ ਹੀ ਆਈ ਜੇ। ਤੇ ਠੀਕ ਜੇ ਤੁਸੀਂ?
ਹਾਂਜੀ ਹਾਂਜੀ ਬਹੂ, ਮੈਂ ਬਿਲਕੁਲ ਠੀਕ ਠਾਕ ਵਾਂ।
ਭਾਬੀ, ਤੁਹਾਡੇ ਤੇ ਚਿਹਰੇ ਦਾ ਰੰਗ ਹੀ ਉਤਰਿਆ ਵਾ ਤੇ।
ਤੈਨੂੰ ਪਤਾ ਤਾਂ ਹੈਗਾ ਵਾ ਸੁੱਖ ਕਿ ਤੈਨੂੰ ਪਤਾ ਕਿੰਨੀ ਵੱਡੀ ਮਹਾਰਾਜ ਨੇ ਸਾਨੂੰ ਸੱਟ ਮਾਰੀ ਆ, ਉਹ ਚੀਜ਼ਾਂ ਤੇ ਕਦੇ ਕਮੀ ਨਹੀਂ ਨਾ ਪੂਰੀ ਹੋ ਸਕਦੀ। ਬਾਕੀ ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਤੈਨੂੰ ਪਤਾ ਮਹਾਰਾਜ ਨੇ ਮਹਾਂ ਸੁਣੀ ਆ ਨਾ, ਸਾਰਾ ਕੁਝ ਠੀਕ ਠਾਕ ਆ, ਮੈਂ ਵੀ ਠੀਕ ਆ, ਬੱਚੇ ਵੀ ਠੀਕ ਆ, ਤੂੰ ਸਾਡੀ ਟੈਨਸ਼ਨ ਬਿਲਕੁਲ ਨਹੀਂ ਲੈਣੀ।
ਉਹ ਤੇ ਹੈ, ਜਿਹੜਾ ਘਾਟਾ ਪੈ ਗਿਆ ਉਹ ਤੇ ਭਾਬੀ ਕਦੀ ਵੀ ਪੂਰਾ ਨਹੀਂ ਹੋਣਾ। ਤੁਸੀਂ ਪਹਿਲਾਂ ਮੈਨੂੰ ਸੱਚ ਦੱਸਿਓ, ਸਭ ਕੁਝ ਠੀਕ ਵਾ ਇੱਥੇ?
ਸਾਰਾ ਕੁਝ ਠੀਕ ਠਾਕ ਆ, ਦੀਦੀ ਹੁਣੇ ਬਹੁਤ ਚੰਗੇ ਆ, ਬੜਾ ਕਰਦੇ ਆ ਮੇਰੇ ਨਾਲ। ਭਾਜੀ ਦਾ ਵੀ ਸੁਭਾਅ ਬਹੁਤ ਚੰਗਾ, ਉਹਨਾਂ ਨੇ ਤਾਂ ਸਗੋਂ ਕਦੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਨੂਰ ਉਹਨਾਂ ਦਾ ਡੈਡੀ ਇਸ ਤਰ੍ਹਾਂ ਹੋ ਗਿਆ ਵਾ।
ਤੇ
ਅੱਧੀ ਜ਼ਬਾਨਾਂ ਚੀਜ਼ ਮੰਗਦੇ ਨਾ ਤੇ ਅੱਧੀ ਜ਼ਬਾਨਾਂ ਪੂਜਾ ਦੀਦੀ ਹੁਣੇ ਲਿਆ ਕੇ ਦਿੰਦੇ ਆ। ਹੈਗਾ ਵਾ ਸੁੱਖ ਕਿ ਤੈਨੂੰ ਪਤਾ ਕਿੰਨੀ ਵੱਡੀ ਮਹਾਰਾਜ ਨੇ ਸਾਨੂੰ ਸੱਟ ਮਾਰੀ ਆ, ਉਹ ਚੀਜ਼ਾਂ ਤੇ ਕਦੇ ਕਮੀ ਨਹੀਂ ਨਾ ਪੂਰੀ ਹੋ ਸਕਦੀ। ਬਾਕੀ ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਤੈਨੂੰ ਪਤਾ ਮਹਾਰਾਜ ਨੇ ਮਹਾਂ ਸੁਣੀ ਆ ਨਾ, ਸਾਰਾ ਕੁਝ ਠੀਕ ਠਾਕ ਆ, ਮੈਂ ਵੀ ਠੀਕ ਆ, ਬੱਚੇ ਵੀ ਠੀਕ ਆ, ਤੂੰ ਸਾਡੀ ਟੈਨਸ਼ਨ ਬਿਲਕੁਲ ਨਹੀਂ ਲੈਣੀ।
ਉਹ ਤੇ ਹੈ, ਜਿਹੜਾ ਘਾਟਾ ਪੈ ਗਿਆ ਉਹ ਤੇ ਭਾਬੀ ਕਦੀ ਵੀ ਪੂਰਾ ਨਹੀਂ ਹੋਣਾ। ਤੁਸੀਂ ਪਹਿਲਾਂ ਮੈਨੂੰ ਸੱਚ ਦੱਸਿਓ, ਸਭ ਕੁਝ ਠੀਕ ਵਾ ਇੱਥੇ?
ਸਾਰਾ ਕੁਝ ਠੀਕ ਠਾਕ ਆ, ਦੀਦੀ ਹੁਣੇ ਬਹੁਤ ਚੰਗੇ ਆ, ਬੜਾ ਕਰਦੇ ਆ ਮੇਰੇ ਨਾਲ। ਭਾਜੀ ਦਾ ਵੀ ਸੁਭਾਅ ਬਹੁਤ ਚੰਗਾ, ਉਹਨਾਂ ਨੇ ਤਾਂ ਸਗੋਂ ਕਦੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਨੂਰ ਉਹਨਾਂ ਦਾ ਡੈਡੀ ਇਸ ਤਰ੍ਹਾਂ ਹੋ ਗਿਆ ਵਾ।
ਤੇ
ਅੱਧੀ ਜ਼ਬਾਨਾਂ ਚੀਜ਼ ਮੰਗਦੇ ਨਾ ਤੇ ਅੱਧੀ ਜ਼ਬਾਨਾਂ ਪੂਜਾ ਦੀਦੀ ਹੁਣੇ ਲਿਆ ਕੇ ਦਿੰਦੇ ਆ।
ਤੇ ਫਿਰ ਮੈਨੂੰ ਇੱਕ ਗੱਲ ਦੱਸੋ, ਕੁੜੀਆਂ ਤੁਸੀਂ ਪਿੰਡ ਵਾਲੇ ਸਕੂਲ ਕਾਹਤੋਂ ਪਾਤੀਆਂ ਉੱਥੋਂ ਹਟਾ ਕੇ?
ਹਾਂਜੀ।
ਤੁਹਾਨੂੰ ਪਤਾ ਨਾ ਵੀਰ ਨੇ ਆਪ ਸਕੂਲੇ ਪਾਈਆਂ ਸੀ ਤੇ ਉਹ ਅਫਸਰ ਬਣਾਉਣਾ ਚਾਹੁੰਦਾ ਸੀ ਵੀ ਕੁੜੀਆਂ ਉੱਥੇ ਵਧੀਆ ਸਕੂਲ ਪੜ੍ਹ ਕੇ ਤੇ ਮੇਰੀਆਂ ਅਫਸਰ ਬਣ ਗਈਆਂ।
ਉਹ ਨਾ ਚਲ ਕੋਈ ਗੱਲ ਨਹੀਂ, ਬਹੁਤ ਤੈਨੂੰ ਪਤਾ ਤਾਂ ਹੈਗਾ ਵਾ, ਜੇ ਬੱਚੇ ਨੇ ਪੜ੍ਹਨਾ ਆ ਨਾ ਤੇ ਇੱਥੇ ਸਰਕਾਰੀ ਵੀ ਪੜ੍ਹ ਲੈਣਾ ਵਾ। ਨਾਲੇ ਇੱਥੇ ਸਰਕਾਰੀ ਸਕੂਲ ਨਾ ਬਹੁਤ ਸੋਹਣਾ ਬਣ ਗਿਆ ਵਾ।
ਭਾਬੀ ਜੀ, ਮੈਂ ਮਾੜਾ ਥੋੜੀ ਆਨੀ ਆ, ਪਤਾ ਮੈਨੂੰ, ਆਪਾਂ ਵੀ ਪਹਿਲੀਆਂ 'ਚ ਸਰਕਾਰੀ ਸਕੂਲ 'ਚ ਹੀ ਪੜ੍ਹੇ ਆ।
ਹਾਂਜੀ।
ਪਰ ਮੈਂ ਕਿਹਾ ਚਲੋ ਉੱਥੇ ਬੱਚਾ ਹਨਾ ਆਉਂਦਾ ਜਾਂਦਾ ਸੀ, ਸ਼ੁਰੂ ਤੋਂ ਨਰਸਰੀ ਕਲਾਸ ਤੋਂ ਉੱਥੇ ਪੜ੍ਹਿਆ ਸੀ।
ਹੈ ਤੇ ਸਹੀ ਹੀ, ਤੇ ਉਹ ਵੀ ਆਂਦੇ ਕਿ ਮੰਮਾ ਅਸੀਂ ਪੜ੍ਹਾਈ 'ਚ ਠੀਕ ਵਾ, ਤੇ ਮੈਂ ਵੀ ਆਖਿਆ ਚਲੋ ਤੁਹਾਨੂੰ ਪਤਾ ਹੁਣ ਗਾੜੀ ਖਰਚੇ ਦਾ ਵੀ ਹਿਸਾਬ ਲਾਉਣਾ ਹੁੰਦਾ ਵਾ, ਆਪਾਂ ਕਿੰਨਾ ਕੁ ਭਾਜੀ ਤੇ ਬੋਝ ਪਾਈ ਜਾਣਾ ਸੀ, ਉਹਦਾ ਆਪਣਾ ਪਿਓ ਹੁੰਦਾ ਨਾ ਤੇ ਫਿਰ ਕੋਈ ਗੱਲ ਨਹੀਂ। ਤੇ ਜਦੋਂ ਬੱਚ
ਤੇ ਤੁਸੀਂ ਮੇਰੇ ਨਾਲ ਗੱਲ ਕਰ ਲੈਂਦੇ ਜੇ ਖਰਚੇ ਦੀ ਗੱਲ ਹੀ ਤੇ।
ਨਹੀਂ ਨਹੀਂ, ਖਰਚੇ ਦੀ ਵੀ ਕੋਈ ਗੱਲ ਨਹੀਂ ਆ ਬਹੂ, ਉਹਨਾਂ ਨੇ ਕਿਹੜਾ ਮੈਨੂੰ ਮਨਾ ਕੀਤਾ ਵਾ। ਮੈਨੂੰ ਪਤਾ ਸੀ ਕਿ ਬੱਚਿਆਂ ਨੇ ਪੜ੍ਹ ਲੈਣਾ ਇੱਥੇ, ਪੜ੍ਹਾਈ ਬਹੁਤ ਸੋਹਣੀ ਆ।
ਤੂੰ ਮੇਰੀ ਗੱਲ ਸੁਣੋ, ਫਿਰ ਤੁਸੀਂ ਖਰਚੇ ਤੋਂ ਤਾਂ ਨਹੀਂ ਹਿੱਸਾ ਮੰਗਣ ਡਏ ਆਪਣਾ?
ਨਹੀਂ ਨਹੀਂ ਬਹੂ, ਮੈਂ ਕੋਈ ਗੱਲ ਨਹੀਂ ਕੀਤੀ ਹਿੱਸੇ ਦੀ, ਉਹ ਤਾਂ ਮੈਂ ਉੱਦਾਂ ਇਹਨਾਂ ਨੂੰ ਕਹਿਣ ਡਈ ਭਾਜੀ ਉਹਨਾਂ ਨੂੰ ਕਿ ਭਾਜੀ ਤੁਸੀਂ ਇੰਨਾ ਬੋਝ ਸਾਡਾ ਲੈਣ ਡੇ ਹੋ, ਤੇ ਚਲ ਜੋ ਮਾੜਾ ਮੋਟਾ ਸਾਡਾ ਹਿੱਸਾ ਆਉਂਦਾ ਵਾ ਨਾ, ਚਲ ਸਾਨੂੰ ਦਿੱਤਾ ਹੋਊਗਾ।
ਹਾਂ।
ਤਾਂ ਤੁਹਾਨੂੰ ਪਤਾ ਸੁੱਖ ਤੂੰ ਕਿੰਨੀ ਸਿਆਣੀ ਹੈ ਬਹੂ ਕਿ ਸਾਰੇ ਥਾਂ ਖਰਚੇ ਚਾਹੀਦੇ ਆ ਹਨਾ, ਤੇ ਇਹ ਕਰਕੇ ਮੈਂ ਉਹਨਾਂ ਨੂੰ ਭਾਜੀ ਉਹਨਾਂ ਨੂੰ ਕਿਹਾ ਕਿ ਭਾਈ ਜੋ ਬਣਦਾ ਸਾਨੂੰ ਨਾ ਠੇਕਾ ਥੋੜ੍ਹਾ ਬਹੁਤਾ ਦੇ ਦਿਆ ਕਰੋ।
ਹੂੰ।
ਤੁਹਾਨੂੰ ਪਤਾ ਸੌ ਸੌ ਪੰਜਾਹ ਪੰਜਾਹ ਦਾ ਭਾਜੀ ਕੋਲ ਮੰਗਾਂਗੇ ਤੇ ਉਹਨਾਂ ਵਿਚਾਰਾ ਵੀ ਆਪਣਾ ਪਰਿਵਾਰ ਪਾਲਣਾ ਵਾ, ਤੇ ਤੁਹਾਨੂੰ ਪਤਾ ਅਸੀਂ ਵੀ ਤਿੰਨੇ ਮਾਵਾਂ ਧੀਆਂ ਇੱਕੋ ਜਿਹੀਆਂ ਵਾ।
ਹਾਂ, ਇਹ ਵੀ ਗੱਲ, ਹੁਣ ਜੇ ਕੋਈ ਚੀਜ਼ ਲੈਂਦੀ ਫਿਰ ਹਨਾ ਕਿਸੇ ਦੇ ਘੜੀ ਇੰਨੇ ਹੱਥ ਵੀ ਨਹੀਂ ਡਾਏ ਜਾਂਦੇ, ਬੰਦੇ ਨੇ ਆਪਣੇ ਕੋਲੋਂ ਪਾਇਆ ਹੋਵੇ, ਚੱਲ ਚੀਜ਼ ਵਕਤ ਤੇ ਲੈ ਹੀ ਆਉਂਦਾ ਵਾ ਨਾ।
ਹਾਂਜੀ ਹਾਂ ਹਾਂ ਇਹ ਤੇ ਹੈ ਵਾ।
ਪਰ ਭਾਬੀ ਜੀ ਆਖਣ ਡੇ ਤੁਸੀਂ ਤਾਂ ਸ਼ਰੀਕਾਂ ਦੇ ਘਰਾਂ 'ਚ ਜਾਂਦੇ, ਕੋਈ ਗੱਲ ਕਰਕੇ ਗਿਆ ਵਾ, ਕੋਈ ਚੁੱਕਣਾ ਆਂਦੇ ਦੇ ਕੇ ਗਿਆ?
ਨਹੀਂ ਨਹੀਂ ਬਹੁ ਕੋਈ ਗੱਲ ਨਹੀਂ ਕਰਕੇ ਗਿਆ। ਉਹ ਦੀਦੀ ਉਦਾਂ ਡੇ ਹੋਣੇ ਆ ਤੈਨੂੰ ਕਰਨ, ਜਾਂ ਉਹਨਾਂ ਨੂੰ ਵਹਿਮ ਲੱਗਾ ਹੋਣਾ ਵਾ, ਇਹ ਕਰਕੇ ਡੇ ਹੋਣੇ ਤੈਨੂੰ ਕਹਿਣ। ਨਾ ਇੱਥੇ ਕਿਸੇ ਨੇ ਆਉਣਾ, ਨਾ ਮੈਂ ਕਿਸੇ ਨਾਲ ਕੋਈ ਗੱਲ ਕਰਨੀ। ਕੋਈ ਮੈਨੂੰ ਮਾੜੀ ਚੰਗੀ ਨਹੀਂ ਆਂਦਾ, ਕੁਛ ਨਹੀਂ ਆਂਦਾ, ਸਾਰਾ ਕੁਛ ਬਹੁਤ ਵਧੀਆ ਵਾ।
ਹੂੰ।
ਬਸ ਇੱਕੋ ਜੀ ਜਿਹੜਾ ਸਾਡੇ ਘਰੋਂ ਚਲ ਗਿਆ, ਉਹਨੇ ਨਹੀਂ ਮੁੜ ਕੇ ਆਉਣਾ।
ਚਲ
ਬਾਕੀ ਬਹੁਤ ਜਿੱਦਾਂ ਹੈਗਾ ਨਾ ਸਭ ਕੁਛ ਉਦਾਂ ਚੱਲਣ ਡਿਆ ਵਾ।
ਹਾਂ, ਚਲ ਕੋਈ ਨਹੀਂ ਭਾਬੀ, ਤੇ ਨਾਲੇ ਮੇਰੀ ਗੱਲ ਸੁਣੋ, ਜੇ ਬਹੁਤੀ ਗੱਲ ਆ ਤੇ ਉਹਦਾ ਮੈਂ ਤਾਂ ਤੁਹਾਨੂੰ ਫਿੱਕੇ ਸੂਟਾਂ 'ਚ ਵੇਖਣਾ ਹੀ ਨਹੀਂ ਨਾ ਚਾਹੁੰਦੀ ਵੀ ਮੇਰੇ ਕੋਲ ਤੇ ਜਰੀ ਨਹੀਂ ਜਾਣੀ। ਚਲ ਉਦਾਂ ਫਿਰ ਵੀ ਲੋਕ ਲੱਜਾ ਵਾਸਤੇ ਨਾ ਦੋ ਕੁ ਫਿੱਕੇ ਸੂਟ ਲੈ ਆਓ ਪਾਉਣ ਵਾਸਤੇ।
ਕੋਈ ਨਹੀਂ, ਮੈਂ ਤੇ ਨਾ ਪਹਿਲੇ ਪਏ ਸੀ ਨਾ ਤੇ ਮੈਂ ਪਹਿਲੇ ਪਾਈ ਜਾਂਦੀ ਸੀ, ਤੇ ਹੁਣ ਕੋਈ ਨਹੀਂ, ਗਾੜੀ ਤੇ ਜਿਹੜਾ ਵੀ ਬਣਾਉਂਗੀ ਨਾ ਕਲਰ ਫਿੱਕਾ ਵੇਖ ਕੇ ਬਣਾਉਂਗੀ। ਮੈਂ ਨਹੀਂ ਚੱਲ ਪਹਿਲੇ ਜਿਹੜੇ ਪਏ ਹੰਢ ਜਾਣ, ਕੀ ਕਰਨੇ ਆ ਬਹੂ ਇਹ।
ਠੀਕ ਹੈ, ਪਰ ਮੈਂ ਤਾਂ ਤੁਹਾਨੂੰ ਇਹ ਗੱਲ ਕਿਹਾ, ਮੇਰੇ ਕੋਲ ਫਿੱਕੇ ਰੰਗਾਂ 'ਚ ਤੁਹਾਨੂੰ ਵੇਖ ਕੇ ਜਰਿਆ ਤਾਂ ਨਹੀਂ ਜਾਣਾ, ਪਰ ਲੋਕਾਂ ਦੇ ਕਿਹੜੇ ਆਪਾਂ ਮੂੰਹ ਫੜ ਲੈਣੇ, ਜੇ ਲੋਕ ਗੱਲ ਕਰਨ ਉਹ ਤੋਂ ਪਹਿਲਾਂ ਹੀ ਬੰਦਾ ਆਪਣਾ ਆਪ ਸੰਭਲ ਲੇ।
ਹਾਂ, ਇਹ ਚੀਜ਼ ਤੇ ਹੈ ਹੀ ਆ। ਬਾਕੀ ਤੈਨੂੰ ਪਤਾ ਜੋ ਪਰਮਾਤਮਾ ਨੂੰ ਮਨਜ਼ੂਰ ਉਹ ਹੋਣਾ ਤੇ ਉਹੀ ਆ।
ਹੁਣ
ਅਸੀਂ ਕਿਹੜਾ ਜ਼ਿੰਦਗੀ 'ਚ ਇਹ ਚੀਜ਼ਾਂ ਸੋਚੀਆਂ ਏ। ਤੇ ਨਾਲੇ ਤੂੰ ਨਾ ਇੰਨੀ ਟੈਨਸ਼ਨ ਨਾ ਬਹੁ ਲੈ ਵੀ, ਸਾਰਾ ਕੁਝ ਬਹੁਤ ਵਧੀਆ ਵਾ।
ਹਾਂ।
ਸਿਰਫ ਤੂੰ ਆਪਣਾ ਧਿਆਨ ਰੱਖ, ਆਪਣਾ ਧਿਆਨ ਰੱਖੇਂਗੀ ਨਾ ਤੇ ਸਾਨੂੰ ਵੀ ਏਡੀ ਟੈਨਸ਼ਨ ਨਹੀਂ ਹੋਣੀ।
ਨਹੀਂ, ਮੈਂ ਤੇ ਆਪਣਾ ਧਿਆਨ ਰੱਖਣ ਦੀ, ਮੈਂ ਤੇ ਤੁਹਾਨੂੰ ਉਦਾਂ ਹੀ ਪੁੱਛਣ ਡਈ ਸੀ। ਚੱਲ ਜਿਹੜੀ ਵੀ ਗੱਲ ਹੁੰਦੀ ਨਾ, ਤੁਸੀਂ ਨਹੀਂ ਭਾਬੀ ਨਾਲ ਗੱਲ ਕਰਨੀ ਹੁੰਦੀ ਤੇ ਮੇਰੇ ਨਾਲ ਫੋਨ ਤੇ ਗੱਲ ਕਰ ਲਿਆ ਕਰੋ।
ਹਾਂ
ਪਰ ਉਦਾਂ ਤਾਂ ਤੁਸੀਂ ਦੋਵੇਂ ਜਾਣੀਆਂ ਨਾ ਭਾਬੀ ਭੈਣਾਂ ਭੈਣਾਂ ਬਣ ਕੇ ਰਹੋਗੇ ਤੇ ਫੇਰ ਹੀ ਗੁਜ਼ਾਰਾ ਜੇ।
ਨਹੀਂ
ਤੁਸੀਂ ਉਹਦਾ ਸਾਥ ਦਿਓ ਤੇ ਤੁਸੀਂ ਤੁਹਾਡਾ ਉਹ ਦੇਵੇ।
ਬਹੁ ਇਦਾਂ ਹੀ ਆ। ਮੈਂ ਤੁਹਾਨੂੰ ਆਖਣ ਡਈ ਕਿ ਮੇਰੀ ਵੱਡੀ ਭੈਣ ਦੇ ਬਰੋਬਰ ਵਾ, ਸਮਝ ਲੈ ਕਿ ਮੇਰੀ ਵੱਡੀ ਭੈਣ ਹੀ ਆ। ਆਪਾਂ ਤਿੰਨੇ ਜਾਣੀਆਂ ਨਾ ਐ ਮਜ਼ੇ ਨਾਲ ਰਹਿੰਦੇ ਆ, ਕੋਈ ਟੈਨਸ਼ਨ ਨਹੀਂ ਆ। ਤੈਨੂੰ ਵੀ ਕੋਈ ਵੀ ਗੱਲ ਆ ਮੈਂ ਤੈਨੂੰ ਦੱਸੂੰਗੀ, ਇਹ ਟੈਨਸ਼ਨ ਨਾ ਤੂੰ ਲੈ ਕੇ ਕੋਈ ਗੱਲ ਨਹੀਂ ਮੈਂ ਤੇਰੇ ਨਾਲ ਕਰੂੰਗੀ। ਕੋਈ ਗੱਲ ਹੋਊਗੀ ਤੇ ਫੇਰ ਹੀ ਕਰੂੰਗੀ। ਬੜਾ ਵਧੀਆ ਚੱਲਣ ਡਿਆ ਸਰਕਲ ਸਾਰਾ।
ਹਾਂ ਚੱਲ ਬਾਕੀ ਜੇ ਭਾਬੀ ਕਿਸੇ ਵੇਲੇ ਬੰਦਾ ਉੱਚਾ ਨੀਵਾਂ ਬੋਲ ਵੀ ਲੇ ਨਾ, ਜਰ ਲਿਆ ਕਰ, ਪਤਾ ਆਪ ਨੂੰ ਤੇ ਹੁਣ ਲੋੜ ਆ ਫਿਰ ਹਨਾ, ਫਿਰ ਲੋੜ ਬਦਲੇ ਤੇ ਬੰਦਾ ਕਈ ਕੁਝ ਜਰਦਾ।
ਹਾਂਜੀ ਹਾਂਜੀ ਇਹ ਤੇ ਹੈ ਵਾ।
ਹੁਣ ਜਦੋਂ ਫਿਰ ਬਗਾਨੇ ਹੱਥਾਂ 'ਚ ਹੀ ਬੰਦਾ ਆ ਜਾਏ ਤੇ ਫਿਰ ਕੀ ਕਰ ਸਕਦਾ। ਵੀ ਤੁਹਾਨੂੰ ਮੈਂ ਕਿਹਾ ਆਪਣੇ ਘਰ ਦੀ ਗੱਲ ਆਪਣੇ ਘਰ ਹੀ ਰੱਖੀ ਦੀ ਹੁੰਦੀ, ਤੀਜੇ ਦੇ ਕੰਨਾਂ ਤੱਕ ਨਾ ਪਹੁੰਚਾਇਓ।
ਠੀਕ ਹੈ ਠੀਕ ਹੈ ਬਹੁ ਕੋਈ ਗੱਲ ਨੀ।
ਠੀਕ ਹੈ, ਬਾਕੀ ਜਿੱਥੇ ਵੀ ਮੇਰੀ ਲੋੜ ਹੋ ਮੈਨੂੰ ਫੋਨ ਕਰਦੇ ਆ ਕਰਿਓ, ਠੀਕ ਹੈ?
ਕੋਈ ਨਹੀਂ ਠੀਕ ਆ।
ਹਾਂ ਚੱਲ ਆ ਜਾਓ ਫਿਰ ਤੁਸੀਂ ਵੀ ਉੱਧਰ।
ਹਾਂ ਬਹੁ ਮੈਂ ਆ ਗਈ ਬਸ। ਹਾਂ ਦੋ ਗਲਾਸੀਆਂ ਧੋ ਲਾਂ, ਆ ਗਈ ਮੈਂ।
ਹਾਂ ਆ ਜਾਓ, ਆ ਜਾਓ ਉੱਧਰ, ਆ ਜਾਓ ਫਿਰ।
ਜਰਨ ਦੀ ਗੱਲ ਕਹਿਣ ਡਿਆ, ਜਿੰਨਾ ਮੈਂ ਜਰਨ ਡਈ ਨਾ ਬਹੂ ਇੰਨਾ ਕੋਈ ਜਰ ਹੀ ਨਹੀਂ ਸਕਦਾ। ਕਿੰਨਾ ਕੁ ਸਮਝਾਂ ਮੈਂ ਪੂਜਾ ਦੀਦੀ ਨੂੰ। ਵੇਲਾ ਕੀ ਆ, ਕੁੜੀ ਘੜੀ ਦੀ ਘੜੀ ਆਈ ਹੈ ਨਾ ਤੇ ਉਹਨਾਂ ਨੂੰ ਵੀ ਚੁੱਕਣਾ ਚਾੜੀ ਜਾਣ ਡੇ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੇਰੇ ਨਾਲ ਇੰਨੀ ਨਫ਼ਰਤ ਕਿਉਂ ਕਰਦੇ ਆ। ਮੈਂ ਕਦੇ ਨਾ ਮਾੜੀ ਨਾ ਚੰਗੀ ਕਹੀ ਆ। ਮੈਂ ਤੇ ਨਾ ਸੁੱਖ ਤੈਨੂੰ ਕੁਛ ਦੱਸਣਾ ਹੀ ਨਹੀਂ ਚਾਹੁੰਦੀ ਕਿ ਘਰ ਦੇ ਵਿੱਚ ਕਿਹੜੇ ਹਾਲਾਤ ਮੇਰੇ ਨਾਲ ਹੋਣ ਡੇ ਤੇ ਤੇਰੇ ਭਤੀਜੀਆਂ ਨਾਲ ਹੋਣ ਡੇ। ਮੈਂ ਤਾਂ ਨਹੀਂ ਕਿ ਸਾਰਾ ਕੁਝ ਨਾ ਵਧੀਆ ਵਧੀਆ ਹੋ ਜੇ। ਘੜੀ ਪਲ ਉਹ ਆਈ ਆ ਤੇ ਕੀ ਉਹਨੂੰ ਟੈਨਸ਼ਨ ਦੇਣੀ ਆ। ਚੱਲ ਕੋਈ ਗੱਲ ਨਹੀਂ।
ਇਹ ਤੇ ਕਿੰਨਾ ਹੀ ਟਾਈਮ ਹੋ ਗਿਆ ਵਾ, ਹੁਣ ਤੇ ਜਾਣ ਦਾ ਵੇਲਾ ਹੋ ਗਿਆ ਵਾ ਤੇ ਇਹਨਾਂ ਦੀਆਂ ਸਲਾਹਾਂ ਹੀ ਨਹੀਂ ਮੁੱਕਣ ਡਈਆਂ ਬੀਬੀਆਂ ਦੀਆਂ। ਸੁੱਖ, ਸੁੱਖ,
ਹਾਂਜੀ ਹਾਂਜੀ।
ਗੱਲ ਸੁਣ, ਬਹਿ ਇੱਥੇ।
ਹਾਂਜੀ, ਇੱਧਰ ਹੋ ਜਾਓ। ਹਾਂਜੀ।
ਭਾਬੀ ਠੀਕ ਠਾਕ ਆ ਨਾ ਉਹਦਾ?
ਹਾਂ ਠੀਕ ਆ, ਵਧੀਆ। ਮੈਂ ਭਾਬੀ ਨਾਲ ਹੀ ਗੱਲਾਂ ਕਰਨ ਦੀ।
ਮੈਨੂੰ ਤੇ ਮੂੰਹ ਤੋਂ ਲੱਗਣ ਡਿਆ ਵਾ ਜਿੱਦਾਂ ਨਾ ਬੜੀ ਟੈਨਸ਼ਨ ਹੁੰਦੀ ਵਿਚਾਰੀ ਨੂੰ।
ਨਹੀਂ ਨਹੀਂ, ਖੁਸ਼ ਵਾ। ਵੇਖੋ ਹੁਣ ਵੱਡਾ ਵੀਰ ਤੇ ਭਾਬੀ ਵੀ ਤੇ ਬਥੇਰਾ ਸਾਥ ਦੇਣ ਡਏ ਆ। ਹੁਣ ਬੰਦੇ ਨੂੰ ਦੁੱਖ ਤੇ ਹੁੰਦਾ ਹੀ ਆ।
ਸਾਥ ਕੀ ਦੇਣ ਡਏ ਆ, ਉਹ ਵਿਚਾਰੀ ਜਿੰਨੇ ਜੋਗੀ ਹੈਗੀ ਪੜ੍ਹਾਉਂਦੀ ਸੀ, ਚੰਗੇ ਸਕੂਲੇ ਕੁੜੀਆਂ ਪਾਈਆਂ ਸੀ, ਤੇ ਤੇਰੇ ਸਾਹਮਣੇ ਹੀ ਜੋ ਵੀ ਸੁਣਿਆ ਵਾ, ਮੈਂ ਤੇ ਪਤਾ ਕੀ ਇਕੱਲਾ ਬੈਠਾ ਸੋਚਣ ਡਿਆ ਸੀ।
ਹੂੰ। ਨਹੀਂ, ਮੈਂ ਪੁੱਛਿਆ ਭਾਬੀ ਨੂੰ, ਉਹ ਕਹਿੰਦੀ ਮੈਂ ਆਪ ਹੀ ਪਾਈਆਂ ਵਾ, ਵੀ ਸਗੋਂ ਲਾਗੇ ਪਿੰਡ ਰਹਿੰਦੀਆਂ ਵਾ।
ਉਹ ਕਹਿੰਦੀ ਆ, ਮੈਨੂੰ ਪਤਾ ਵਾ ਨਾ, ਕੀ ਪਤਾ ਕਿੱਡਾ ਪੱਥਰ ਆਪਣੇ ਦਿਲ ਤੇ ਰੱਖ ਕੇ ਕਹਿਣ ਡਈ ਆ। ਮੈਂ ਪਤਾ ਕੀ ਕਹਿਣ ਡਿਆ, ਮੈਂ ਸੋਚਣ ਡਿਆ ਇਕੱਲਾ ਅੱਗੇ, ਤੂੰ ਭਾਬੀ ਨੂੰ ਨਾ ਇਕੱਲੀ ਸਾਈਡ ਤੇ ਕਰਕੇ ਤੇ ਗੱਲ ਕਰ, ਜਾਂ ਤੇ ਭਾਬੀ ਨੂੰ ਕਹਿ ਆਪਾਂ ਖਰਚਾ ਚੁੱਕ ਲੈਨੇ ਆ, ਜਾਂ ਕਹਿ ਵੀ ਇੱਕ ਕੁੜੀ ਸਾਡੇ ਨਾਲ ਘਲਾ ਦੇ, ਆਪਾਂ ਪੜ੍ਹਾ ਲਿਖਾ ਲੈਨੇ ਆ।
ਹਾਂਜੀ। ਸਾਬੀ, ਖਰਚੇ ਦੀ ਗੱਲ ਥੋੜੀ ਆ, ਖਰਚਾ ਹੁਣ ਵੱਡਾ ਵੀਰ ਕਰਨ ਹੀ ਡਿਆ ਵਾ। ਤੇ ਨਾਲੇ ਮੇਰੀ ਗੱਲ ਸੁਣੋ, ਮੈਂ ਧੀ ਨੂੰ ਨੀ ਜੀ ਮਾਂ ਨਾਲੋਂ ਵਿਛੋੜਨਾ। ਅੱਗੇ ਹੈ ਨਾ ਪਿਓ ਹੈ ਨਹੀਂ ਉਹਨਾਂ ਦਾ ਧੀਆਂ ਦਾ, ਤੇ ਹੁਣ ਮੈਂ ਮਾਂ ਤੋਂ ਵੀ ਵਿਛੜ ਕੇ ਤੇ ਉਹਨੂੰ ਆਪਣੇ ਕੋਲ ਲੈ ਜਾ, ਤੇ ਮੈਂ ਕਿੱਥੇ ਰੱਬ ਨੂੰ ਮੂੰਹ ਵਿਖਾਊਂਗੀ?
ਉਹ ਗੱਲ ਇਹ ਨਹੀਂ ਹੁੰਦੀ ਸੁੱਖ, ਉਹ ਕਿਤੇ ਭਾਬੀ ਆਣ ਕੇ ਮਿਲ ਗਈ, ਕਿਤੇ ਆਪਾਂ ਲੈਣਤੀ ਇੱਥੇ, ਤੂੰ ਗੱਲ ਤੇ ਕਰ।
ਉਹ ਨਹੀਂ ਜੀ। ਨਹੀਂ ਸਭ ਉਹ ਨਹੀਂ, ਮੈਂ ਇਹ ਚੀਜ਼ ਨਹੀਂ ਜੇ ਕਰਨੀ ਤੇ ਨਾ ਮੇਰੇ ਕੋਲੋਂ ਇਹ ਚੀਜ਼ ਹੋਣੀ ਜੇ, ਠੀਕ ਹੈ।
ਚੱਲ ਭਾਬੀ ਨੂੰ ਸਾਈਡ ਤੇ ਖੜ ਕੇ ਨਾ ਪੈਸਾ ਧੇਲਾ ਕੋਈ ਪੁੱਛ, ਕੋਈ ਲੋੜ ਆ ਤੇ ਦੇ ਜਾਣੇ ਥੋੜੇ ਬਹੁਤੇ।
ਉਹ ਤਾਂ ਮੈਂ ਗੱਲ ਕੀਤੀ ਸੀ, ਕਹਿੰਦੀ ਨਹੀਂ ਸਾਰਾ ਕੁਝ ਹੈਗਾ ਵਾ, ਠੀਕ ਵਾ, ਚੱਲਣ ਡਿਆ ਵਾ। ਪਰ ਮੇਰੀ ਗੱਲ
ਇੱਕ ਤੇ ਭਾਬੀ ਦੀ ਆ ਵੀ ਬੜੀ ਮਾੜੀ ਆਦਤ ਹੈ ਨਾ, ਦੱਸਣਾ ਨਹੀਂ ਇਹਨੇ, ਭਾਵੇਂ ਅੰਦਰ ਅੰਦਰ ਗਮ ਪੀ ਜਾਵੇ।
ਤੇ ਨਾਲੇ ਆ ਕੁੜੀ ਖੜਨ ਦੀ ਗੱਲ ਨਾ ਤੁਸੀਂ ਕਿਤੇ ਵੱਡੀ ਭਾਬੀ ਸਾਹਮਣੇ ਨਾ ਕਰਦੇ, ਉਹਨਾਂ ਨੇ ਕਹਿਣਾ ਆਪਾਂ ਦੱਸ ਧਿਆਨ ਨਹੀਂ ਰੱਖਣ ਡੇ ਇਹਨਾਂ ਦੀ।
ਉਹ ਫੇਰ ਕੀ ਹੈ, ਜਿੱਦਾਂ ਦੀ ਉਹਨਾਂ ਦੀ ਧੀ ਉਦਾਂ ਦੀ ਆਪਾਂ ਬਣਾਵਾਂਗੇ।
ਉਹ ਨਹੀਂ, ਮੈਂ ਨਹੀਂ ਜੇ ਇਹ ਕੰਮ ਕਰਨਾ। ਮੇਰੇ ਕੋਲੋਂ ਉਹ ਮਾਂ ਦੀ ਅੱਖਾਂ ਦੇ ਸਾਹਮਣੇ ਤਾਂ ਕਮ ਸੇ ਕਮ ਹੈਗੀ ਆ ਨਾ, ਮਾਂ ਉਹਨੂੰ ਵੇਂਦੀ ਤੇ ਸਹੀ ਆ ਨਾ। ਜੇ ਆਪਾਂ ਹੀ ਥਾਨੋਂ ਲੈ ਗਏ ਤੇ ਉਹ ਵਿਚਾਰੀ ਦਾ ਕੀ ਜੀਣਾ ਰਹਿ ਜਾਊਗਾ।
ਤੂੰ ਇੱਕ ਵਾਰੀ ਮੇਰੇ ਕਹਿਣ ਤੇ ਗੱਲ ਕਰ ਲਾ, ਨਹੀਂ ਮੰਨੂਗੀ ਤੇ ਵੱਖਰੀ ਗੱਲ। ਤੂੰ ਇਹ ਚੱਲ ਖੜਨ ਦੀ ਨਾ ਗੱਲ ਕਰ, ਤੂੰ ਖਰਚੇ ਦੀ ਗੱਲ ਕਰ ਵੀ ਆਪਾਂ ਚੱਲ ਕੋਈ ਪੜ੍ਹਾਈ ਲਿਖਾਈ ਦਾ ਆਪਾਂ ਕਰਵਾ ਦਿੰਨੇ ਆ।
ਪਰ ਸਾਬੀ, ਜਦੋਂ ਖਰਚਾ ਸਾਰਾ ਚੁੱਕਣ ਡਏ ਆ ਵੀਰ।
ਯਾਰ ਤੈਨੂੰ ਸਮਝ ਹੀ ਨਹੀਂ ਲੱਗਦੀ ਜੋ ਮੈਂ ਕਹਿਣ ਡਿਆ ਵਾਂ। ਹੁਣ ਮੈਂ ਇੱਥੇ ਉੱਚੀ ਉੱਚੀ ਰੌਲੀ ਪਾਵਾਂ? ਤੂੰ ਇੱਕ ਵਾਰੀ ਗੱਲ ਕਰ।
ਚਲ ਮੈਂ ਕੋਈ ਨਹੀਂ ਗੱਲ ਕਰ ਲੈਂਦੀ ਆ, ਪਰ ਮੈਨੂੰ ਪਤਾ ਭਾਬੀ ਨੇ ਇਹ ਗੱਲ ਨੂੰ ਨਹੀਂ ਮੰਨਣਾ।
ਤੂੰ ਆਪ ਸਰਪੰਚ ਰਾਣੀ ਘੱਟ ਬਣ, ਜਿਹੜੀ ਗੱਲ ਕਹੀ ਨਾ ਉਹ ਪੁੱਛ ਜਾ ਕੇ, ਠੀਕ ਆ? ਪਿਆਰ ਨਾਲ ਗੱਲ ਕਰੀਂ, ਜਾ ਚੱਲ ਜਾ।
ਤੇ ਅੱਗੇ ਮੈਂ ਕਿਹੜਾ ਦਬਕੇ ਮਾਰ ਕੇ ਗੱਲ ਕਰਨ ਨਹੀਂ। ਚਲੋ ਕੋਈ ਨਹੀਂ, ਮੈਂ ਪੁੱਛ ਲੈਂਦੀ ਆ ਭਾਬੀ ਨੂੰ,
ਆਹੋ ਪੁੱਛ ਫਿਰ ਜਾ।
ਪੁੱਛ ਕੇ ਦੱਸਦੀ ਆ ਫਿਰ ਮੈਂ ਤਾਂ ਕਹਿੰਦੇ ਆ।
ਨਾ ਪੁੱਛ ਲਾ, ਕਿਆ ਨਿੱਕੀ ਜੀ ਗੱਲ ਪੁੱਛਣ ਨੂੰ ਆ, ਤੇ ਐਵੇਂ ਏਡੀ ਵੱਡੀ ਬਣਾ ਲਈ।
ਮਣਾ, ਇਹਨਾਂ ਨੂੰ ਤੇ ਮੈਂ ਕਹਿਤਾ ਵਾ ਵੀ ਭਾਬੀ ਨਾਲ ਕਰਦੀ ਆ ਗੱਲ। ਜੇ ਮੈਂ ਭਾਬੀ ਨਾਲ ਗੱਲ ਕਰਨ ਡੈ ਪਈ ਤੇ ਇਧਰੋਂ ਵੱਡੀ ਭਾਬੀ ਨੇ ਸੁਣ ਲਿਆ ਤੇ ਇਹ ਕੀ ਸੋਚੂਗੀ ਮੇਰੇ ਵੱਲੋਂ? ਤੇ ਨਾਲੇ ਇਹ ਖਰਚਾ ਚੁੱਕਣ ਵਾਲੀ, ਜਦੋਂ ਮਾਂ ਦੇ ਮਗਰ ਲੱਗ ਜਾਂਦਾ ਉਦੋਂ ਤੇ ਮੇਰੀ ਵੀ ਨਹੀਂ ਸੁਣਦਾ। ਜੇ ਇਹਨੂੰ ਮੈਂ ਲੈ ਵੀ ਜਾਣੀ ਨਿੱਕੀ ਨੂੰ, ਜੇ ਗਾਂਹ ਮਹਾਰਾਜ ਨੇ ਮੈਨੂੰ ਧੀ ਦੇਤੀ ਤੇ ਦੋਵਾਂ ਧੀਆਂ ਦਾ ਖਰਚਾ ਚੁੱਕ ਲੂਗਾ? ਨਹੀਂ ਚੁੱਕਣਾ ਨਹੀਂ ਹੈ ਤੇ ਫਿਰ ਵੀ ਬਗਾਨਾ ਹੀ ਪੁੱਤ ਵਾ ਅਕਸਰ। ਹੁਣ ਤੇ ਲੈ ਜੂਗਾ, ਪਰ ਮੇਰੀ ਸੱਸ ਦਾ ਸੁਭਾਅ ਨਹੀਂ ਨਾ ਗਾੜੀ ਚੰਗਾ। ਮੈਂ ਕੁੜੀ ਧੱਕਿਆਂ ਜੋਗੀ ਥੋੜੀ ਕਰਨੀ। ਖੜ ਕੇ ਸੁੱਖ, ਜਿੱਥੇ ਗੱਲ ਦੱਬੀ ਹੈ ਨਾ, ਦੱਬੀ ਰਹਿਣ ਦੇ। ਕੋਈ ਨਹੀਂ, ਇਹਨੂੰ ਤੇ ਮੈਂ ਕਹਿ ਦੂੰਗੀ ਵੀ ਮੈਂ ਗੱਲ ਕਰ ਲਈ ਆ, ਪਰ ਗੱਲ ਨੂੰ ਨਾ ਇੱਥੇ ਹੀ ਰਹਿਣ ਦੇ ਹੁਣ ਜਿੱਥੇ ਹੈਗੀ ਆ।